ਅੱਜ ਤੁਹਾਨੂੰ ਦੱਸਦੇ ਆਂ ਵੀ ਜਦੋਂ ਆਪਾਂ ਕਿਸੇ singer ਤੋਂ ਕਿਸੇ ਚੀਜ਼ ਦੀ ਪ੍ਰਮੋਸ਼ਨ ਲਈ ਕਹਿੰਦੇ ਆ, ਜਿਵੇਂ ਕਿ ਟੂਰਨਾਮੈਂਟ ਦੀ video ਬਣਾ ਕੇ ਭੇਜੀ ਯਾਰ ਵੀ ਸਾਡੇ ਪਿੰਡ ਟੂਰਨਾਮੈਂਟ ਹੈ, ਤਾਂ ਉਹਦਾ ਕੀ ਰਵੱਈਆ ਹੁੰਦਾ। ਧਿਆਨ ਨਾਲ video ਦੇਖਿਓ, ਬੜੀ ਵਧੀਆ video ਹੈ। ਤੇ ਜੇ ਆਪਾਂ ਪ੍ਰਮੋਸ਼ਨ ਕਰਾਉਣੀ ਹੈ ਤਾਂ ਕਿਵੇਂ ਕਰਾ ਸਕਦੇ ਹਾਂ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਜਿਹੜੀ ਅੱਜ ਵਾਲੀ video ਦੋਸਤੋ, ਇਹ ਮੈਂ ਨਾ ਕਈ ਦਿਨ ਸੋਚ ਕੇ ਫੇਰ ਬਣਾ ਰਿਹਾ, ਇਹਦਾ ਵੀ ਹਜੇ ਮੈਂ ਇੱਕ ਪਾਰਟ ਬਣਾ ਰਿਹਾ। ਤੇ ਇਹ video ਧਿਆਨ ਨਾਲ ਸੁਣਿਓ ਤੇ ਲਗਭਗ ਵੀ ਹਰੇਕ ਨਾਲ ਰਿਲੇਟਡ ਕਰਨ ਵਾਲੀ video ਹੈ, ਜਿਹੜੇ ਬੰਦੇ ਮਾੜਾ ਮੋਟਾ ਸਾਂਝੇ ਕੰਮ 'ਚ ਹਿੱਸਾ ਲੈਂਦੇ ਉਹਦੇ ਵਾਸਤੇ। ਤੇ ਅਕਸਰ ਹੀ ਆਪਾਂ ਇੱਕ ਗੱਲ ਸੁਣਦੇ ਹੁੰਦੇ ਆ ਜਾਂ ਵੇਹਣੇ ਹੁੰਦੇ ਆ video 'ਚ ਵੀ ਜਦੋਂ ਕਿਸੇ ਪਿੰਡ 'ਚ ਕੋਈ ਟੂਰਨਾਮੈਂਟ ਹੁੰਦਾ ਹੈ ਤਾਂ ਹਰੇਕ ਬੰਦਾ ਕੋਸ਼ਿਸ਼ ਕਰਦਾ ਵੀ ਕਿਸੇ singer ਤੋਂ ਉਹਨਾਂ ਦੇ ਪਿੰਡ ਦਾ ਨਾਂ ਤੇ ਉਹਦਾ ਨਾਂ ਬੁਲਵਾਇਆ ਜਾਵੇ। ਤੇ ਜਿਵੇਂ ਕਿ ਤੁਹਾਨੂੰ ਅਕਸਰ ਹੀ ਤੁਸੀਂ ਵੇਖਿਆ ਹੋਣਾ ਵੀ ਭਾਈ ਫਲਾਣੇ ਪਿੰਡ ਟੂਰਨਾਮੈਂਟ ਹੈ, ਵੀ ਸਾਰਿਆਂ ਨੇ ਪਹੁੰਚਣਾ ਤੇ ਫਲਾਨਾ ਫਲਾਨਾ ਜਿਹੜਾ ਬੰਦਾ ਹੈ ਉਹ ਇਹ ਟੂਰਨਾਮੈਂਟ ਕਰਾ ਰਿਹਾ ਪਿੰਡ ਦੇ ਸਹਿਯੋਗ ਨਾਲ। ਅੱਛਾ, ਉਹਦੇ ਪਿੱਛੇ ਕਈ ਕਾਰਨ ਹੁੰਦੇ ਆ ਜੀ। ਹੁਣ ਜਿਹੜੇ ਮੇਰੇ ਦੋਸਤਾਂ ਦੇ ਗਾਂਹ singer ਦੋਸਤ ਹੈ, ਉਹਨਾਂ ਨੂੰ ਤਾਂ ਇਸ ਗੱਲ ਦਾ ਚੰਗੀ ਤਰ੍ਹਾਂ ਹੀ ਪਤਾ ਹੋਣਾ। ਕੁਝ ਦਿਨ ਪਹਿਲਾਂ ਮੈਂ WhatsApp ਦੇ ਉੱਤੇ ਸਟੇਟਸ ਵੀ ਪਾਇਆ ਸੀ, ਕਿਉਂਕਿ ਮੈਂ ਇਹਨਾਂ ਸਿੰਗਰਾਂ ਦੇ ਵਿੱਚ ਬਹੁਤ ਸਾਲਾਂ ਤੋਂ ਰਹਿੰਦਾ ਆ ਰਿਹਾ ਤੇ ਤਕਰੀਬਨ ਮੈਨੂੰ ਉਹ ਗੱਲਾਂ ਪਤਾ ਜਿਹੜੀਆਂ ਕਦੇ ਕਿਸੇ ਨੂੰ ਪਤਾ ਨਹੀਂ ਹੋਣੀਆਂ ਸਿੰਗਰਾਂ ਬਾਰੇ। ਤੇ ਹਰੇਕ singer ਸੋਸ਼ਲ ਮੀਡੀਆ ਤੇ ਆਪਦੀ ਜਿਹੜੀ ਛਵੀ ਆ ਉਹਨੂੰ ਚੰਗੀ ਦਿਖਾਉਣ ਦੀ ਕੋਸ਼ਿਸ਼ ਕਰਦਾ, ਭਾਵੇਂ ਕਿਵੇਂ ਹੀ ਹੈ। ਤੇ ਜੇ ਮੈਂ ਮਾੜੀ ਮੋਟੀ ਵੀ ਗੱਲ ਕਰਨ ਲੱਗ ਗਿਆ, ਤੁਸੀਂ ਹੈਰਾਨ ਰਹਿ ਜਾਓਗੇ ਯਾਰ ਵੀ ਇਹੋ ਇਹੋ ਜਿਹੇ singer ਹੈ ਜਿਹੜੇ ਤੁਹਾਨੂੰ ਦਿਖਾਉਂਦੇ ਕੁਛ ਹੋਰ ਆ ਤੇ ਹੈ ਇਹੋ ਜਿਹੇ। ਜਿਹੜੇ ਬੰਦੇ ਲੋਕਾਂ ਨੂੰ ਸਿੰਗਰਾਂ ਨੂੰ ਸਟੈਂਡ ਕਰਦੇ ਆ, ਉਹਨਾਂ ਦੇ ਲੱਤ ਮਾਰ ਦਿੰਦੇ ਆ ਜਦੋਂ ਮਾੜਾ ਜਿਹਾ ਬੰਦਾ ਸੈੱਟ ਹੁੰਦਾ। ਬਾਹਲੀਆਂ ਕਹਾਣੀਆਂ, ਜਿਹੜੇ ਮਸ਼ਹੂਰ ਮਸ਼ਹੂਰ singer ਹੈ ਉਹਨਾਂ ਸਾਰਿਆਂ ਬਾਰੇ ਮੈਨੂੰ ਪਤਾ ਹੈ। ਤੇ ਉਸ ਟੌਪਿਕ ਤੇ ਖੈਰ ਮੈਂ ਅੱਜ ਨਹੀਂ ਜਾਣਾ ਚਾਹੁੰਦਾ, ਉਹਦੀ video ਆਪਾਂ ਅੱਡ ਬਣਾਵਾਂਗੇ। ਤੇ ਅੱਜ ਮੈਂ ਸਿਰਫ ਤੁਹਾਨੂੰ ਇਹੀ ਗੱਲ ਦੱਸਣਾ ਚਾਹੁੰਦਾ ਵੀ ਅਕਸਰ ਹੁਣ ਜਿਵੇਂ ਕੋਈ ਮੇਰਾ ਦੋਸਤ ਮੰਨ ਲਓ ਟੂਰਨਾਮੈਂਟ ਕਰਾ ਰਿਹਾ ਕਬੱਡੀ ਦਾ ਜਾਂ ਕ੍ਰਿਕਟ ਦਾ, ਕਿਸੇ ਚੀਜ਼ ਦਾ ਕਰਾ ਰਿਹਾ, ਤਾਂ ਉਹ ਸਿੱਧੀ ਜਿਹੀ ਗੱਲ ਹੈ ਮੈਨੂੰ ਆਖੂਗਾ ਹੀ ਵੀ ਭਾਈ ਤੇਰੇ ਇੰਨੇ ਯਾਰ ਦੋਸਤ ਹੈ ਜਿਹੜੇ singer ਹੈ ਤੇ ਉਹਨਾਂ ਤੋਂ ਸਾਡੀ video ਬਣਵਾ ਦੇ। ਤੇ ਇਹ ਚੀਜ਼ ਹੋ ਵੀ ਜਾਂਦੀ, ਕੋਈ ਇਹੋ ਜਿਹੀ ਗੱਲ ਨਹੀਂ। ਅਸਲ ਜਦੋਂ ਅਸੀਂ ਪਹਿਲਾ ਗਾਣਾ ਕਰਿਆ ਸੀ ਖੁਦਾ ਬਖਸ਼ ਦਾ, ਤਾਂ ਤਕਰੀਬਨ ਇਹੋ ਜਿਹਾ ਕੋਈ singer ਨਹੀਂ ਸੀ ਜਿਹਨੇ ਸਾਡੀ video ਨਾ ਪਾਈ ਹੋਵੇ। ਤੇ ਬਿਲਕੁਲ ਆਰਗੈਨਿਕ, ਜੈਨੂਅਨ, ਬਿਨਾਂ ਕਿਸੇ 1 ਰੁਪਏ ਦੀ add ਤੋਂ ਉਹ ਗਾਣਾ 4.5 ਮਿਲੀਅਨ ਤੇ ਹੈ, ਬਿਨਾਂ ਕਿਸੇ add ਤੋਂ। ਵੀ ਉਹਨਾਂ ਨੇ ਹਮਦਰਦੀ ਕੀਤੀ ਵੀ ਚਲੋ ਸਾਡਾ ਭਰਾ ਪਹਿਲੀ ਵਾਰੀ ਕਰ ਰਿਹਾ ਤੇ ਬਾਕੀ ਹੋਰ ਗਾਂਹ ਸਾਡੇ ਦੋਸਤ ਦੇ ਦੋਸਤ ਲਿੰਕ ਨਿਕਲੀ ਜਾਂਦੇ ਆ। ਸਾਰੇ ਸਿੰਗਰਾਂ ਨੇ ਮਤਲਬ ਉਹ share ਕਰੀ, ਸਾਡੀ ਸਪੋਰਟ ਫੁੱਲ ਕਰੀ, ਤੇ ਉਹਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਵੀ ਹੋਇਆ ਸੀਗਾ। ਅੱਛਾ, ਹੁਣ ਆਈਂ ਮੈਂ ਮੰਨ ਲਓ ਵੀ ਮੈਨੂੰ ਕਿਸੇ ਦੋਸਤ ਨੇ ਮੇਰੇ ਨੇ ਕਹਿ ਤਾ ਵੀ ਟੂਰਨਾਮੈਂਟ ਆ ਭਾਈ ਬੁਲਾ, ਤੇ ਉਹਨੂੰ ਨਾ ਜੀ ਮੈਂ ਸਿੰਗਰਾਂ ਨੂੰ ਕਹਿਤਾ ਭਾਈ ਐਂ ਕਰਕੇ ਬੁਲਾ ਕੇ ਦਿਓ। ਪਹਿਲੀ ਗੱਲ ਤਾਂ ਤੁਹਾਨੂੰ ਸਿੰਗਰਾਂ ਨੂੰ ਜਦੋਂ ਕਹਿੰਦੇ ਹੋ, ਪਹਿਲੇ ਗੇੜੇ ਤਾਂ ਸ਼ਾਇਦ ਪਹਿਲੇ ਗੇੜੇ ਕਰ ਦਿੰਦੇ ਆ, ਦੋ ਵਾਰੀ ਫੋਨ ਕਰੇ ਤੋਂ ਕਰ ਦਿੰਦੇ ਆ, ਕੁਛ ਬਿਜੀ ਵੀ ਹੁੰਦੇ ਆ। ਤੇ ਜੀ ਉਹਨਾਂ ਨੇ ਬਣਾ ਕੇ video ਭੇਜਤੀਆਂ, ਚਲੋ ਜੀ ਕੰਮ ਨਿਬੜ ਗਿਆ। ਫਿਰ ਜੀ ਕੁਝ ਸਮੇਂ ਬਾਅਦ ਮੇਰੇ ਦੂਜੇ ਦੋਸਤ ਦਾ ਫੋਨ ਆ ਗਿਆ, ਉਹਦੇ ਵੀ ਟੂਰਨਾਮੈਂਟ ਹੀ ਸੀਗਾ। ਤੇ ਜੀ ਉਹ ਫਿਰ ਮੈਂ ਉਹਨਾਂ ਨੂੰ ਭੇਜਤਾ। ਪਹਿਲਾਂ ਜਿਵੇਂ ਦੋ ਫੋਨਾਂ 'ਚ ਕੰਮ ਹੋਇਆ, ਫਿਰ ਜਾ ਵੜੇ ਤਿੰਨ ਚਾਰ ਫੋਨਾਂ ਦੇ ਕੰਮ, ਚਲੋ ਉਹਨਾਂ ਨੇ ਫਿਰ ਭੇਜਤਾ। ਤੇ ਫਿਰ ਮਤਲਬ ਦਰ ਘਟਦੀ ਗਈ ਸਿੰਗਰਾਂ ਦੀ, ਜਿਵੇਂ ਪਹਿਲੇ ਗੇੜੇ 10 video ਆਈਆਂ, ਦੂਜੇ ਗੇੜੇ 8 ਰਹਿ ਗਈਆਂ, ਤੇ ਤੀਜੇ ਗੇੜੇ ਜਿਵੇਂ ਫਿਰ ਫੋਨ ਆਉਂਦਾ, ਅਕਸਰ ਆਉਂਦੇ ਰਹਿੰਦੇ, ਮੈਨੂੰ ਤਾਂ ਬਥੇਰੇ ਫੋਨ ਆਉਂਦੇ ਆ ਵੀ ਸਾਡੀ ਭਾਈ video ਬਣਾ ਕੇ ਦਿਓ ਸਿੰਗਰਾਂ ਤੋਂ, ਸਾਡੇ ਪਿੰਡ ਟੂਰਨਾਮੈਂਟ ਹੈ। ਚਲੋ ਜੀ ਫਿਰ ਆਪਾਂ ਕੋਈ ਮਿੰਨਤ ਤਰਲਾ ਕਰਿਆ, ਕੋਈ ਦੋ ਤਿੰਨ ਨੇ ਭੇਜਤੀਆਂ। ਹੁਣ ਇਹਦਾ ਕਾਰਨ ਆਇਆ ਵੀ ਇਹ ਆਪਦੀ ਆਪ ਇੱਜ਼ਤ ਘਟਾਉਣ ਵਾਲੀ ਗੱਲ ਹੈ। ਤੁਸੀਂ singer ਤੋਂ ਕੋਈ ਹੋਰ ਕੰਮ ਲਓ, ਜਿਵੇਂ ਤੁਹਾਡੇ ਵਿਆਹ 'ਚ ਕੋਈ ਖਾੜਾ ਹੈ ਬੁੱਕ ਕਰਾਉਣਾ, ਤੁਹਾਡੇ ਤੋਂ ਕੋਈ singer 7 ਲੱਖ ਮੰਗਦਾ, ਤੁਸੀਂ ਮੈਨੂੰ ਦੱਸੋ ਆਪਾਂ 5 'ਚ ਕਰਾਵਾਂਗੇ। ਜੇ ਕੋਈ 5 ਮੰਗਦਾ ਆਪਾਂ 3.5 'ਚ ਕਰਾਵਾਂਗੇ, ਕੋਈ 3.5 ਮੰਗਦਾ ਆਪਾਂ ਲੱਖ ਰੁਪਏ ਘਟਾ ਲਾਂਗੇ। ਤੇ ਜਾਂ ਤੁਸੀਂ ਕੋਈ ਗਾਣਾ ਕਰਨਾ ਹੈ, ਜਿਹੜਾ ਕੋਈ music ਡਾਇਰੈਕਟਰ ਤੁਹਾਡੇ ਤੋਂ 50,000 ਮੰਗਦਾ, ਆਪਾਂ ਕੋਈ 15-20 ਹਜ਼ਾਰ ਹੋਰ ਘਟਾ ਲਾਂਗੇ। ਜੇ ਕੋਈ ਤੁਹਾਡੀ video ਤੇ 2-2.5 ਲੱਖ ਲੱਗਦਾ, ਆਪਾਂ ਉਹ 'ਚੋਂ ਕੋਈ 50-60,000 ਰੁਪਏ ਜਿੰਨਾ ਘਟਦਾ ਘਟਾ ਲਾਂਗੇ। ਕੋਈ ਉਹੋ ਜਿਹੇ ਕੰਮ ਲਓ ਵੀ ਮਤਲਬ ਜਿਹੜੇ ਠੀਕ ਲੱਗਣ ਮਾੜਾ ਜਿਹਾ, ਤੇ ਜਾਂ ਕਿਸੇ ਨੇ ਕਿਹਾ ਬੱਚੇ ਫੈਨ ਹੁੰਦੇ ਆ ਜਾਂ ਆਪ ਬੰਦਾ ਫੈਨ ਹੁੰਦਾ ਕਿ singer ਨੂੰ ਮਿਲਣਾ, ਚਲੋ ਉਹ ਦੱਸੋ ਆਪਾਂ ਉਹੋ ਜਿਹੇ ਕੰਮ ਕਰਵਾ ਲਾਂਗੇ। ਇਹ ਚੀਜ਼ਾਂ ਆਪਣੇ ਹੱਥ 'ਤੇ ਨਹੀਂ ਹੁੰਦੀਆਂ। ਬਾਕੀ ਐਂ ਆ ਵੀ ਹੁਣ ਜਿਵੇਂ add ਕਰਨੀ ਹੈ ਕਿਸੇ ਨੇ ਟੂਰਨਾਮੈਂਟ ਦੀ, ਉਹਨਾਂ ਦਾ ਬਿਜ਼ਨਸ ਹੈ ਸਿੰਗਰਾਂ ਦਾ, ਉਹ ਲਿਹਾਜ਼ ਪੱਖੋਂ ਤੁਹਾਡੀ ਇੱਕ ਵਾਰੀ ਇੱਜ਼ਤ ਰੱਖ ਲੈਣਗੇ, ਦੋ ਵਾਰੀ ਰੱਖ ਲੈਣਗੇ, ਤਿੰਨ ਵਾਰੀ ਰੱਖ ਲੈਣਗੇ, ਹਰੇਕ ਵਾਰੀ ਅਗਲਾ ਆਖ ਦੂਗਾ ਇਹ ਤਾਂ ਰੋਜ਼ ਦੇ ਕੰਮ ਆ ਯਾਰ, ਬਲੌਕ ਮਾਰੋ। ਇੱਕ ਕਾਰਨ ਹੋਰ ਹੁੰਦਾ ਵੀ ਮਤਲਬ ਜਿਵੇਂ ਮੈਂ ਕਿਸੇ singer ਨੂੰ ਫੋਨ ਕਰ ਰਿਹਾ, ਉਹ singer ਦੇ ਕਿੰਨੇ ਦੋਸਤ ਹੋਣੇ ਤੇ ਕਿੰਨੇ ਉਹਨੂੰ ਇਹ ਚੀਜ਼ਾਂ ਦੇ ਹੋਣੇ ਆ ਵੀ ਯਾਰ ਮੇਰਾ ਟੂਰਨਾਮੈਂਟ ਆ, ਸਾਡਾ ਟੂਰਨਾਮੈਂਟ ਆ, ਸਾਡੀ ਮਸ਼ਹੂਰੀ ਕਰਾ ਦੇ। ਉਹ singer ਨੂੰ ਬਹੁਤ ਫੋਨ ਆਉਂਦੇ ਹੁੰਦੇ, ਕੁਝ ਤੋਂ ਖਿਝ ਵੀ ਜਾਂਦੇ ਆ। ਤੇ ਸਭ ਤੋਂ ਵੱਡੀ ਗੱਲ, ਜੇ ਫਿਰ ਵੀ ਬੰਦੇ ਨੇ ਕਿਸੇ ਨੇ ਕਰਾਉਣਾ ਵੀ ਹੈ, ਕਰਾਉਣਾ ਵੀ ਪੈਂਦਾ ਕਿ ਯਾਰ ਚਲੋ ਠੀਕ ਹੈ, ਕੋਈ ਆਟ ਪਾਸ ਹੁੰਦੀ ਹੈ, ਤਾਂ ਉਹਦਾ ਇੱਕੋ ਇੱਕ ਹੱਲ ਹੈ। ਜੇ ਕਿਸੇ ਨੇ ਕਰਾਉਣਾ ਵੀ ਹੈ, ਜਿਹੜੇ ਕੋਈ ਹੈਗੇ ਆ, ਤੇ ਉਹਦਾ ਇਹੀ ਹੱਲ ਹੈ ਵੀ ਗੱਡੀ ਲਿਆਓ, ਤੇਲ ਪਾਓ ਤੇ ਖੁੱਲ੍ਹਾ ਟਾਈਮ ਕੱਢ ਕੇ ਚਲੋ 4-5 ਦਿਨਾਂ ਦਾ। singer ਦੇ ਜਿਹੜੇ ਮੂੰਹ ਤੇ ਜਾ ਕੇ ਜਾਂ actor ਦੇ ਮੂੰਹ ਤੇ ਜਾ ਕੇ ਜਿਹੜੀ ਗੱਲਬਾਤ ਹੁੰਦੀ ਹੈ, ਉਸ 'ਚੋਂ ਰਿਜ਼ਲਟ ਨਿਕਲਦਾ। ਫੋਨ ਤੇ ਸਾਨੂੰ ਲਾਰਾ ਹੀ ਮਿਲਦਾ ਤੇ ਸਿੱਧੀ ਜਿਹੀ ਗੱਲ, ਲਾਰਾ ਹੀ ਮਿਲੂਗਾ, ਹੋਰ ਕੋਈ ਜਵਾਬ ਨਹੀਂਗਾ। ਤਾਂ ਕਰਕੇ ਤੁਸੀਂ ਉੱਥੇ ਪਹੁੰਚੋ, ਸਿੰਘ ਨਾਲ ਮੈਂ ਚੱਲ ਵੜੂੰਗਾ। ਜੇ ਕਿਸੇ ਵੀ singer ਤੋਂ video ਬਣਾਉਣੀ ਹੈ, ਆਪਾਂ 2-3 ਦਿਨਾਂ 'ਚ ਚੰਡੀਗੜ੍ਹ ਬਣਾ ਕੇ ਵਾਪਸ ਆ ਜਾਂਗੇ, ਤੇ ਜਾਂ ਕੋਈ singer ਪਿੰਡ ਰਹਿੰਦਾ ਤਾਂ ਪਿੰਡ ਜਾ ਵੜਾਂਗੇ। singer ਭਾਵੇਂ ਕੋਈ ਮਰਜ਼ੀ ਇੱਕ ਦੋ ਨੂੰ ਛੱਡ ਕੇ ਆਪਾਂ ਸਾਰਿਆਂ ਦੇ video ਬਣਵਾ ਸਕਦੇ ਹਾਂ, ਪਰ ਕਾਰਨ ਇਹ ਹੈ ਟਾਈਮ ਕੱਢ ਕੇ ਨਾਲ ਜਾਣਾ ਪਊਗਾ। ਫੋਨ ਤੇ video ਵੀਡੀਓ ਕੋਈ ਨਹੀਂ ਬਣਾਉਂਦਾਗਾ। ਇੱਕ ਗੱਲ ਹੋਰ ਆ ਜੀ, ਆਪਾਂ ਹੁਣ ਅੱਛਾ ਇਹਦਾ ਹੁਣ ਕੋਈ ਬਾਹਲਾ ਫਾਇਦਾ ਵੀ ਨਹੀਂ ਹੁੰਦਾ video ਦਾ ਫਾਇਦਾ ਇੰਨਾ ਹੀ ਹੋ ਸਕਦਾ, ਜਿਵੇਂ ਮੈਂ ਕਹਿੰਦਾ ਫਲਾਨਾ ਜੀ ਟੂਰਨਾਮੈਂਟ ਕਰਾ ਰਿਹਾ, ਮੰਨ ਲਓ ਮੈਂ singer ਹੋਵਾਂ ਪੂਰਾ ਮਸ਼ਹੂਰ, ਮੈਂ ਕਹਿ ਦਿਆਂ ਵੀ ਫਲਾਨੇ ਪਿੰਡ ਟੂਰਨਾਮੈਂਟ ਹੈ, ਫਲਾਨਾ ਬੰਦਾ ਕਰਾ ਰਿਹਾ। ਉਹਦੇ ਨਾਲ ਬਸ ਇੰਨਾ ਵੀ ਇੱਕ ਤਾਂ ਤੁਹਾਡੇ ਜਾਣਕਾਰੀ ਵਾਲੇ ਜਿਹੜੇ ਬੰਦੇ ਆ ਜਾਂ ਤੁਹਾਡੇ ਪਿੰਡ ਦੇ ਟੌਰ ਬਣ ਜੂਗੀ, ਪਰ ਇਹਦੇ ਨਾਲ ਟੂਰਨਾਮੈਂਟ ਨੂੰ ਕੋਈ ਫਾਇਦਾ ਨਹੀਂ ਹੁੰਦਾ। ਨਾ ਤਾਂ ਕੋਈ ਸਿੰਗਰਾਂ ਦੇ ਆਖੇ ਪਲੇਅਰ ਆਉਂਦਾ ਤੇ ਨਾ ਕੋਈ ਆਡੀਅੰਸ ਆਉਂਦੀ ਹੈ, ਇੰਨਾ ਫਰਕ ਹੁੰਦਾ। ਤੇ ਤਾਂ ਕਰਕੇ ਮੇਰੇ ਦਿਲ 'ਚ ਇਹ ਗੱਲਾਂ ਸੀ। ਅਸਲ ਕਹਾਣੀ ਪਤਾ ਕਿ ਜਿਹੜੇ ਤੁਹਾਡੇ ਪਿਆਰ ਕਰਨ ਵਾਲੇ ਤੁਹਾਡੇ ਰਿਸ਼ਤੇਦਾਰ, ਯਾਰ ਦੋਸਤ, ਉਹ ਨਾਰਾਜ਼ ਹੋ ਜਾਂਦੇ ਆ, ਰੱਜੂ ਜਾਣ ਕੇ ਤੂੰ video ਨਹੀਂ ਬਣਾ ਕੇ ਦਿੰਦਾ।
ਇਹਦੇ ਪਿੱਛੇ ਬਹੁਤ ਕਾਰਨ ਨੇ। ਤੂੰ ਲੱਖ ਲੋਕਾਂ ਨੂੰ ਸਕਰੀਨਸ਼ਾਟ ਭੇਜਦੇ, ਅਗਲੇ ਨੂੰ ਐਂ ਲੱਗਦਾ ਤਾਂ ਜਾਣ ਕੇ ਨਹੀਂ ਬਣਾ ਕੇ ਦਿੰਦਾ, ਰਹਿੰਦੇ ਉਹਨਾਂ 'ਚ। ਇਹ ਚੀਜ਼ਾਂ ਅਲੱਗ ਹੁੰਦੀਆਂ। ਤਾਂ ਕਰਕੇ ਮੇਰੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕਿਸੇ ਨੇ, ਪਹਿਲੀ ਗੱਲ ਤਾਂ ਇਹਨਾਂ ਚੀਜ਼ਾਂ ਨਾਲ ਕੁਝ ਨਹੀਂ ਹੁੰਦਾ, ਜੇ ਫਿਰ ਵੀ ਬਣਾਉਣੀ ਹੈ ਤਾਂ ਖੁੱਲ੍ਹਾ ਟਾਈਮ ਕੱਢ ਕੇ ਚਲੋ 3-4 ਦਿਨ ਮੈਂ ਤੁਹਾਡੇ ਨਾਲ ਜਾਂਦਾ ਤੇ ਆਪਾਂ ਜਿਹੜੀ ਸਿੰਗਰਾਂ ਤੋਂ ਵੀਡੀਓ ਬਣਾ ਲਾਂਗੇ। ਸਿੰਗਰਾਂ ਦਾ ਵੀ ਆਪਦਾ ਬਿਜ਼ਨਸ ਆ ਇਹ, ਤਾਂ ਇਹ ਚੀਜ਼ਾਂ ਲੋਟ ਨਹੀਂ ਆਉਂਦੀਆਂ। ਇਹਦੇ ਘੜੇ ਨੂੰ ਹੱਥ ਲਾਇਆ ਸਾਰਾ ਟੱਬਰ ਤੇ ਆਇਆ, ਤੇ ਇੱਕ ਚੀਜ਼ ਵੇਖ ਕੇ ਬੰਦਾ ਤੇ ਫਿਰ ਮੁੜ ਕੇ ਦੂਜੀ ਚੀਜ਼ ਵੇਖ ਕੇ ਫਿਰ ਰੋਜ਼-ਰੋਜ਼ ਦਾ ਕੰਮ ਹੋ ਜਾਂਦਾ ਇਹ, ਤਾਂ ਕਰਕੇ ਉਹ ਵੀ ਪਰਹੇਜ਼ ਕਰਦੇ ਆ। ਤੇ ਮੈਂ ਹੁਣ ਅਕਸਰ ਹੀ ਫੋਨਾਂ ਦਾ ਮੈਂ ਦੱਸ ਦਿੰਦਾ ਹੁੰਦਾ, ਮੈਂ ਕਿਹਾ ਵੀ ਜੇ ਜਾ ਕੇ ਬਣਾਉਣੀ ਹੈ ਤਾਂ ਬਣਾ ਲਓ, ਨਹੀਂ ਇਹ ਨਹੀਂ ਬਣਾਉਂਦੇ। ਤੇ ਕੁਝ singer ਵੀ ਹੁਣ ਆਏ ਆ, ਕਈ ਚੰਗੇ ਵੀ ਹੈਗੇ singer, ਆਪਾਂ ਸਾਰਿਆਂ ਨੂੰ ਮਾੜਾ ਨਹੀਂ ਆਂਹਦੇ, ਬਥੇਰੇ singer ਆ ਜਿਹੜੇ ਨਜਾਇਜ਼ ਹੀ ਮਤਲਬ ਹੋਰ ਹਿਸਾਬ ਦੇ ਬੰਦੇ ਆ, ਤੇ ਕੁਝ ਕੁ ਪਰਸੈਂਟ ਚੰਗੇ ਵੀ ਹੈ। ਪਰ ਐਂ ਆ ਵੀ ਜਿਹੜੀ ਗੱਲ ਤੁਸੀਂ ਮੂੰਹ ਤੇ ਜਾ ਕੇ ਕਰ ਸਕਦੇ ਹੋ, ਉਹ ਫੋਨ ਤੇ ਨਜ਼ਾਰਾ ਨਹੀਂ ਆਉਂਦਾ। ਜਿੰਨਾ ਚਿਰ ਤੁਸੀਂ ਕਿਸੇ ਦੇ ਕੰਮ ਆਉਂਗੇ, ਅਗਲਾ ਓਨਾ ਚਿਰ ਹੀ ਤੁਹਾਡੇ ਕੰਮ ਆਉਂਦਾ। ਪਰ ਹਮੇਸ਼ਾ ਹੀ ਇਹ ਚੀਜ਼ ਅਗਾਂਹ ਵਾਲੇ ਬੰਦੇ ਨੂੰ ਸਮਝਣੀ ਚਾਹੀਦੀ। ਜਿਵੇਂ ਮੈਨੂੰ ਕਿਸੇ ਨੇ ਕਹਿਤਾ ਫੋਟੋ ਵੀਡੀਓ ਬਣਵਾ ਕੇ ਦੇ, ਫੋਨ ਤੇ ਤਾਂ ਘੱਟੋ ਘੱਟ ਮੰਨ ਕੇ ਚੱਲੋ 10 ਦਿਨ ਵੀ ਲੱਗ ਸਕਦੇ, ਹਫ਼ਤਾ ਵੀ ਲੱਗ ਸਕਦਾ, ਇੱਕ ਦਿਨ 'ਚ ਵੀ ਆ ਸਕਦੀ, ਆਪਣੀ ਕਿਸਮਤ ਹੈ। ਪਰ ਉਹਨੂੰ ਇਹ ਚੀਜ਼ ਸਮਝਣੀ ਚਾਹੀਦੀ ਵੀ ਯਾਰ ਬੰਦਾ ਹੁਣ ਮੈਂ ਮੰਨ ਲਓ ਕਿਸੇ ਨੂੰ ਕਹਿ ਦਿਆਂ, ਮੰਨ ਲਓ ਮੈਂ ਸੋਨੂੰ ਕਹਿ ਤਾ ਯਾਰ ਵੀਡੀਓ ਬਣਾ ਕੇ ਦੇ, ਸੋਨੂੰ ਗਾਂਹ ਵਾਲਾ ਬੰਦਾ ਆਖੀ ਅੱਜ ਭੇਜਦਾ, ਕੱਲ੍ਹ ਨੂੰ ਭੇਜਦਾ, ਬਿਜੀ ਆ, ਸ਼ੋਅ ਤੇ ਆ, ਤੁਸੀਂ ਮੈਨੂੰ ਦੱਸਤਾ, ਹੁਣ ਮੈਨੂੰ ਐਂ ਲੱਗੂ ਯਾਰ ਤੁਸੀਂ ਗੱਪ ਮਾਰੀ ਜਾਂਦੇ ਹੋ। ਕਈ ਚੀਜ਼ਾਂ ਇਨਸਾਨ ਦੇ ਹੱਥ 'ਚ ਨਹੀਂ ਹੁੰਦੀਆਂ, ਇਸ ਚੀਜ਼ ਨੂੰ ਸਮਝਣਾ ਚਾਹੀਦਾ। ਤੇ ਬਾਕੀ ਇਹੀ ਆਪਾਂ ਐਵੇਂ ਕਿਸੇ ਦੀ ਮਿੰਨਤ ਕਰਨਾ ਚੰਗਾ ਵੀ ਜਾਂ ਤਾਂ ਆਪਾਂ ਕੋਈ ਅਖਾੜਾ ਖੂੜਾ ਲਵਾਉਣਾ ਤਾਂ ਉਹ ਦੱਸੋ, ਤੇ ਜਾਂ ਫਿਰ ਜੇ ਵਾਕਈ ਗਰਾਰੀ ਅੜ ਗਈ, ਬਣਾਉਣੀ ਬਣਾਉਣੀ ਅੱਠ ਪਾਸਾ ਕਿਸੇ ਨਾਲ, ਤਾਂ ਫਿਰ ਮੇਰੇ ਨਾਲ ਚੱਲੋ 3-4 ਦਿਨਾਂ ਟਾਈਮ ਕੱਢ ਕੇ। ਤੇ ਸਭ ਤੋਂ ਵੱਡਾ ਰੌਲਾ ਪੈਂਦਾ ਤਾਂ ਆਪਾਂ ਨਾਮ ਲਵਾਉਣੇ ਆ, ਆਪਾਂ ਕਹਿ ਦਿੰਦੇ ਆ ਫਲਾਨੇ ਪਿੰਡ ਟੂਰਨਾਮੈਂਟ ਫਲਾਨੇ ਫਲਾਨੇ ਬੰਦੇ ਨੇ ਕਰਾਇਆ, ਉਦੋਂ ਥੋੜ੍ਹੀ ਦਿੱਕਤ ਮੰਨਦੇ ਆ। ਅੱਛਾ, ਕੁਛ ਬੰਦੇ ਤਾਂ ਐਂ ਵੀ ਕਹਿੰਦੇ ਸਾਡੀ ਆਈਡੀ ਨਾਲ ਟੈਗ ਕਰਾ ਦੀ, ਇਹ ਵੀ ਬਹੁਤ ਚੱਲਦਾ। ਤੇ ਭਾਈ ਸਾਹਿਬ ਇੰਨਾ ਸੌਖਾ ਕੰਮ ਹੈ ਨਹੀਂ, ਐਂ ਤਾਂ ਫਿਰ ਮੈਂ ਆਈਡੀਆਂ ਟੈਗ ਕਰਾ ਕਰਾ ਕੇ ਕੋਸ਼ਿਸ਼ ਕਰ ਲਾਂ। ਮੈਂ ਵੇਖ ਲਾ ਆਪਦਾ ਜਿਹੜਾ ਚੈਨਲ ਹੈ ਮੇਰਾ, ਮੈਂ ਇੱਕ ਦੋ ਸਿੰਗਰਾਂ ਨੂੰ ਚੌੜ ਕਰ ਦੇਣੇ ਭਾਵੇਂ ਕਹਿ ਤਾ ਹੋਵੇ, ਅੱਜ ਤਾਈਂ ਮੈਂ ਕਿਸੇ singer ਤੋਂ ਹਜੇ ਤੱਕ ਮਸ਼ਹੂਰੀ ਨਹੀਂ ਕਰਾਈ ਗਈ। ਕਦੇ ਟਾਈਮ ਆਇਆ ਤਾਂ ਵੇਖਾਂਗੇ, ਪਰ ਹਜੇ ਤੱਕ ਮੈਂ ਕਰਾਈ ਨਹੀਂ। ਕੋਈ ਨਹੀਂ, ਆਪਦੀ ਮਿਹਨਤ ਆਪ ਕਰੋ। ਗੱਲ ਪਤਾ ਕੀ ਹੈ, ਇਹ ਨਾ ਮਤਲਬ ਕੋਈ ਮੇਰੀ ਗੱਲ ਦਾ ਗੁੱਸਾ ਨਾ ਕਰੇ, ਜਿਹੜੀ ਚੀਜ਼ ਮੇਰੇ ਨਾਲ ਹੁੰਦੀ ਹੈ ਉਹ ਮੈਂ ਤੁਹਾਨੂੰ ਦੱਸਤੀ। ਤੇ ਜੇ ਫਿਰ ਵੀ ਕਿਸੇ ਨੂੰ ਕੋਈ ਵਹਿਮ ਹੈ, ਤੁਸੀਂ ਮੇਰੇ ਨਾਲ ਆ ਜਾਓ, ਤੁਸੀਂ ਦੱਸ ਦਿਓ ਕਿਹੜੇ ਤਰੀਕੇ ਨਾਲ ਆਪਾਂ ਉਹ singer ਨੂੰ ਕਹੀਏ ਵੀ ਵੀਡੀਓ ਬਣਾ ਕੇ ਭੇਜ ਦੇ। ਕਾਨਫਰੰਸ ਤੇ ਕਹਿਣਾ ਆਪਾਂ, ਮੈਂ ਤੁਹਾਨੂੰ ਕਾਨਫਰੰਸ ਤੇ ਲੈ ਲੂੰਗਾ, ਤੁਸੀਂ ਸਾਹਮਣੇ ਮੇਰੇ ਗੱਲ ਕਰ ਲਿਓ। ਕੋਈ ਮੇਰੇ ਕੋਲੇ ਬਹਿ ਕੇ ਆਉਣਾ ਤਾਂ ਉਹ ਗੱਲ ਕਰ ਲਿਓ। ਹਾਂ, ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਇਹ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲੂਗਾ ਜੇ ਆਪਾਂ ਕੋਲੇ ਜਾਵਾਂਗੇ। ਜੇ ਆਪਾਂ ਗਏ ਤਾਂ ਵੀਡੀਓ ਬਣਾ ਕੇ ਹੀ ਲੈ ਕੇ ਆਵਾਂਗੇ, ਤਾਂ ਕਰਕੇ ਕੋਈ ਮੇਰੀ ਗੱਲ ਦਾ ਗੁੱਸਾ ਨਾ ਮੰਨੇ। ਇਹ ਚੀਜ਼ਾਂ ਔਖੀਆਂ ਹੁੰਦੀਆਂ ਹੈਗੀਆਂ ਤੇ ਦਿਲ ਮੇਰਾ ਵੀ ਦੁਖਦਾ ਬਾਈ ਜਦੋਂ ਮੇਰਾ ਭਰਾ ਕੋਈ ਕਹਿੰਦਾ ਵੀਡੀਓ ਬਣਾ ਕੇ ਦੇ ਤੇ ਅਗਲਾ ਨਹੀਂ ਬਣਾ ਕੇ ਦਿੰਦਾ। ਉਹਦਾ ਹੁਣ ਮੇਰੇ ਭਰਾ ਨੇ ਤਾਂ ਮੈਨੂੰ ਪਹਿਲੀ ਵਾਰੀ ਆਖਿਆ ਵੀ ਬਣਾ ਦੇ ਵੀਡੀਓ, ਪਰ ਉਹ singer ਨੂੰ ਲੋਕ ਬਹੁਤ ਵਾਰੀ ਆਖ ਚੁੱਕੇ ਹੁੰਦੇ ਤੇ ਮੈਂ ਵੀ ਬਹੁਤ ਵਾਰੀ ਆਖ ਚੁੱਕਿਆ ਉਹ ਸਿੰਗਰਾਂ ਨੂੰ ਵੀਡੀਓ ਬਣਾਉਣ ਵਾਸਤੇ। ਤਾਂ ਕਰਕੇ ਇਹ ਪ੍ਰਮੋਸ਼ਨ ਇਹਦੇ ਨਾਲ ਚੰਗਾ ਤਾਂ ਆਪਾਂ ਵੈਸੇ ਹੀ ਐਡ ਕਰਾ ਲਈਏ, ਉਹਦਾ ਜ਼ਿਆਦਾ ਫਾਇਦਾ। ਤੇ ਬਹੁਤ ਬਹੁਤ ਧੰਨਵਾਦ, ਕੋਈ ਗਲਤੀ ਬਲਤੀ ਲਈ ਮਾਫੀ, ਕੋਈ ਗੱਲ ਦਿਲ ਤੇ ਨਾ ਲਿਓ, ਵੈਸੇ ਮੇਰੇ ਦਿਲ ਦੇ ਜਜ਼ਬਾਤ ਸੀ ਇਹ, ਤਾਂ ਕਰਕੇ ਮੈਂ share ਕਰੇ ਆ। ਤੇ ਬਹੁਤ ਬਹੁਤ ਧੰਨਵਾਦ ਜੀ।